ਪਰ ਮੇਰੇ ਨਾਲ ਇਹ ਬਹੁਤ ਨਜਾਇਜ਼, ਮੇਰੇ ਨਾਲ ਪਤਾ ਨਹੀਂ ਰੰਜਿਸ਼ ਕੱਢ ਕੇ ਪਿੱਛੋਂ ਦੀ ਆਏ ਨੇ। ਪਿੱਛੋਂ ਦੀ ਆ ਕੇ ਮੈਂ ਇੱਥੇ ਮਿਹਨਤ ਕਰਕੇ ਆਪਣੇ, ਮੇਰੀ 120 ਕਿਲੋ ਦੁੱਧ ਵਾਲੀਆਂ ਗਾਵਾਂ ਸੀ ਤਿੰਨੇ ਸਭ, ਇਹਨਾਂ ਨੂੰ ਕੁਛ ਪੋਇਜ਼ਨ ਦੇ ਕੇ ਤੁਹਾਡੇ ਸਾਹਮਣੇ ਵੇਖੋ ਖੁਰਲੀ 'ਚ ਤੜਫ ਤੜਫ ਕੇ ਮਰੀਆਂ।
ਇਹਨਾਂ ਦੇ ਕਹਿਣਾ ਹੈ ਕਿ ਕੁਝ ਦਿਨ ਪਹਿਲਾਂ ਤਿੰਨ ਗਊਆਂ ਹੋਰ ਜਿਹੜੀਆਂ ਤੜਫ ਤੜਫ ਕੇ ਮਰੀਆਂ ਸੀਗੀਆਂ, ਲੇਕਿਨ ਅੱਜ ਜਿਹੜਾ ਵਾ ਜਿਹੜਾ ਮੇਨ ਜਿਹੜਾ ਦੁੱਧ ਦਿੰਦੀਆਂ ਨੇ, ਜਿਨ੍ਹਾਂ ਨਾਲ ਇਹਨਾਂ ਦਾ ਰੋਜ਼ਗਾਰ ਚੱਲਦਾ ਵਾ, 1-1 ਲੱਖ ਰੁਪਏ ਦੀ ਗਊ ਹੈ, ਜਿਨ੍ਹਾਂ ਨੂੰ ਕੁਝ ਦੇ ਕੇ ਉਹਨਾਂ ਜਿਹੜੀ ਮੌਤ ਦੇ ਘਾਟ ਉਤਾਰਿਆ ਗਿਆ। ਬਹੁਤ ਹੀ ਨਿੰਦਨੀय ਗੱਲ ਹੈ ਕਿ ਅਗਰ ਕਿਸੇ ਨੇ ਵੀ ਰੰਜਿਸ਼ ਸੀਗੀ ਇਹਨਾਂ ਦੇ ਨਾਲ, ਡੇਅਰੀ ਵਾਲੇ ਨਾਲ ਅਗਰ ਕਿਸੇ ਰੰਜਿਸ਼ ਸੀਗੀ, ਤੇ ਇਹਨਾਂ ਦੇ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ, ਨਾ ਕਿ ਇਹਨਾਂ ਬੇਜ਼ੁਬਾਨਾਂ ਦੇ ਉੱਪਰ ਜਿਹੜਾ ਵਾ ਇਸ ਤਰੀਕੇ ਦੇ ਨਾਲ ਜ਼ੁਲਮ ਅਤਿਆਚਾਰ ਕੀਤਾ।
ਇਹ ਬਹੁਤ ਮਾੜਾ ਹੋਇਆ। ਮੈਂ ਇੱਥੇ ਆ ਕੇ ਇਹਨਾਂ ਨੇ ਮੈਨੂੰ ਅਭਿਸ਼ੇਕ ਜੀ ਨੇ ਦੱਸਿਆ ਵੀ ਸਾਡੀਆਂ ਗਾਵਾਂ ਇੱਦਾਂ ਹੋ ਗਈਆਂ। ਅਸੀਂ ਮੌਕਾ ਵੇਖਿਆ ਆ ਕੇ, ਹੁਣ ਡਾਕਟਰ ਸਾਹਿਬ ਦੀ ਐਪਲੀਕੇਸ਼ਨ ਲਿਖ ਕੇ ਤੇ ਉਹਨਾਂ ਦੀ ਡਿਊਟੀ ਲੱਗ ਗਈ ਆ। ਉਹ ਆਉਂਦੇ ਆ ਤੇ ਇਹਨਾਂ ਦਾ ਪੋਸਟਮਾਰਟਮ ਕਰਕੇ ਜੋ ਵੀ ਬਣਦੀ ਕਾਰਵਾਈ, ਜੇ ਇਹਨਾਂ ਨੂੰ ਫਿਰ ਵੀ ਅੱਗੋਂ ਪਿੱਛੋਂ ਵੀ ਕਿਤੇ ਕੋਈ ਸ਼ੱਕ ਮਿਲੇ ਤਾਂ ਸਾਨੂੰ ਇਨਫੋਰਮੇਸ਼ਨ ਜੋ ਮਰਜ਼ੀ ਅੱਧੀ ਰਾਤ ਨੂੰ ਆਉਣ, ਇਹਨਾਂ ਦੀ ਉਹਦੇ ਮੁਤਾਬਕ ਕਾਰਵਾਈ ਕਾਨੂੰਨੀ ਕੀਤੀ ਜਾਵੇ।
AMRITSAR ਦੇ ਵਿੱਚ ਝਬਾਲ ਰੋਡ ਤੇ ਸਥਿਤ ਡੇਅਰੀ ਫਾਰਮ ਦੇ ਵਿੱਚ ਕੁਝ ਗਾਵਾਂ ਤੇ ਬਛੜਿਆਂ ਨੂੰ ਜ਼ਹਿਰੀਲਾ ਪਦਾਰਥ ਦੇ ਕੇ ਮਾਰਨ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਡੇਰਾ ਫਾਰਮ ਦੇ ਮਾਲਕ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਆਪਣੇ ਰੁਜ਼ਗਾਰ ਲਈ ਤਿੰਨ ਗਾਵਾਂ ਤੇ ਬਛੜਿਆਂ ਨੂੰ ਰੱਖਿਆ ਹੋਇਆ ਸੀ ਅਤੇ ਗਾਵਾਂ ਦਾ ਦੁੱਧ ਵੇਚ ਕੇ ਹੀ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ, ਲੇਕਿਨ ਬੀਤੀ ਰਾਤ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਉਸ ਦੇ ਡੇਅਰੀ ਫਾਰਮ ਦੇ ਵਿੱਚ ਐਂਟਰ ਹੋ ਕੇ ਜ਼ਹਿਰੀਲਾ ਪਦਾਰਥ ਦੇ ਕੇ ਗਾਵਾਂ ਨੂੰ ਮਾਰ ਦਿੱਤਾ ਅਤੇ ਹੁਣ ਉਹ ਪ੍ਰਸ਼ਾਸਨ ਅੱਗੇ ਇਨਸਾਫ ਦੀ ਮੰਗ ਕਰ ਰਿਹਾ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਰਾਸ਼ਟਰੀ ਗਾਂ ਮਹਾਸੰਘ ਦੇ ਆਗੂ ਰੋਨ ਮਹਿਰਾ ਨੇ ਕਿਹਾ ਕਿ ਝਬਾਲ ਰੋਡ ਦੇ ਉੱਪਰ ਇੱਕ ਡੇਅਰੀ ਫਾਰਮ ਦੇ ਵਿੱਚ ਗਾਵਾਂ ਨੂੰ ਮਾਰਨ ਦਾ ਮਾਮਲਾ ਸਾਹਮਣੇ ਆਇਆ। ਇਸ ਦੇ ਲਈ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਆਰੋਪੀਆਂ ਨੂੰ ਗ੍ਰਿਫਤਾਰ ਕਰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਸਾਰੇ ਮਾਮਲੇ 'ਚ ਮੌਕੇ ਤੇ ਪਹੁੰਚੇ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਝਬਾਲ ਰੋਡ ਤੇ ਡੇਅਰੀ ਫਾਰਮ ਦੇ ਵਿੱਚ ਕੁਝ ਗਾਵਾਂ ਨੂੰ ਜ਼ਹਿਰੀਲਾ ਪਦਾਰਥ ਦੇ ਕੇ ਮਾਰ ਦਿੱਤਾ ਗਿਆ। ਮੌਕੇ ਤੇ ਪਹੁੰਚੇ ਹਾਂ, ਗਾਵਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਅਤੇ ਉਸ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾਵੇਗੀ।
ਮੈਂ ਸੰਜੀਵ ਕੁਮਾਰ ਮਲਹੋਤਰਾ ਜੀ।
ਕੀ ਗੱਲ ਹੋਈ ਹੈ ਜੀ?
ਸਰ, ਮੈਂ ਤੇ ਇੱਥੇ ਨਹੀਂ, ਮੇਰੇ ਮਿਸਿਸ ਪਹਿਲਾਂ ਕੈਂਸਰ ਨਾਲ ਗਏ ਆ। ਮੈਂ ਜ਼ਿੰਦਗੀ ਦੀ ਸਾਰੀ ਕਮਾਈ ਲੱਗ ਗਈ, ਜੋ ਫਿਰ ਕੁਛ ਬਚਿਆ ਖੁਚਿਆ ਸੀ, ਮੈਂ ਜਾਨਵਰਾਂ ਗਾਵਾਂ ਲਿਆਂਦੀਆਂ ਸੀ, ਮੱਝਾਂ ਪਾਈਆਂ। ਪਰ ਮੇਰੇ ਨਾਲ ਇਹ ਬਹੁਤ ਨਜਾਇਜ਼, ਮੇਰੇ ਨਾਲ ਪਤਾ ਨਹੀਂ ਰੰਜਿਸ਼ ਕੱਢ ਕੇ ਪਿੱਛੋਂ ਦੀ ਆਏ ਨੇ। ਪਿੱਛੋਂ ਦੀ ਆ ਕੇ ਮੈਂ ਇੱਥੇ ਮਿਹਨਤ ਕਰਕੇ ਆਪਣੇ, ਮੇਰੀ 120 ਕਿਲੋ ਦੁੱਧ ਵਾਲੀਆਂ ਗਾਵਾਂ ਸੀ ਤਿੰਨੇ ਸਭ, ਇਹਨਾਂ ਨੂੰ ਕੁਛ ਪੋਇਜ਼ਨ ਦੇ ਕੇ ਤੁਹਾਡੇ ਸਾਹਮਣੇ ਵੇਖੋ ਖੁਰਲੀ 'ਚ ਤੜਫ ਤੜਫ ਕੇ ਮਰੀਆਂ। ਤੇ ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦਾ ਕਿ ਮੇਰੇ ਕੋਲ ਤਾਂ ਰੁਜ਼ਗਾਰ ਵੀ ਖੋਇਆ ਗਿਆ ਮੇਰਾ, ਮੇਰੇ ਕੋਲ ਬੋਲਿਆ ਵੀ ਨਹੀਂ ਜਾਂਦਾ ਸਾਹਿਬ।
ਕੋਈ ਨਹੀਂ ਰਮਾਨ, ਇਨਸਾਫ ਦਵਾਇਆ ਜਾਏ।
ਨਹੀਂ, ਮੇਰੀ ਜੇ ਮਦਦ ਕਰ ਸਕਦਾ ਤੇ ਕਰੋ। ਮੇਰਾ ਬਹੁਤ ਬੁਰਾ, ਮੈਂ ਤਾਂ ਅੱਗੇ ਜ਼ਿੰਦਗੀ ਦੀ ਸਾਰੀ ਮਿਸਿਸ ਦੇ ਦਾਅ 'ਤੇ ਜਿੰਨੀ ਕਮਾਈ ਸਾਰੀ ਲਾ ਬੈਠਾ ਕੈਂਸਰ ਤੇ ਮੇਰੀ ਬੱਚੇ ਆ, ਮੇਰੀ ਹੈਲਪ ਕੀਤੀ ਜਾਵੇ।
ਅੱਜ ਸਾਨੂੰ ਡੇਅਰੀ ਕੰਪਲੈਕਸ ਤੋਂ ਜਿਹੜੇ ਡੇਅਰੀ ਦੇ ਮਾਲਕ ਨੇ, ਮਲਹੋਤਰਾ ਡੇਅਰੀ ਹੈ ਇਹਨਾਂ ਦੀ, ਇਹਨਾਂ ਨੇ ਸਾਨੂੰ ਕਾਲ ਕੀਤਾ ਸੀਗਾ ਕਿ ਇਸ ਜਗ੍ਹਾ ਦੇ ਵਿੱਚ ਇਹਨਾਂ ਦੇ ਜਿਹੜੇ ਗਊਆਂ ਨੇ, ਤਿੰਨ ਗਊਆਂ ਤੇ ਦੋ ਛੋਟੇ ਆ ਕੱਟੀਆਂ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਆ, ਉਹਨਾਂ ਨੂੰ ਆਪਣਾ ਪੋਇਜ਼ਨ ਜਿਹੜਾ ਦਿੱਤਾ ਗਿਆ। ਇਹਨਾਂ ਦੇ ਕਹਿਣਾ ਹੈ ਕਿ ਕੁਝ ਦਿਨ ਪਹਿਲਾਂ ਤਿੰਨ ਗਊਆਂ ਹੋਰ ਜਿਹੜੀਆਂ ਤੜਫ ਤੜਫ ਕੇ ਮਰੀਆਂ ਸੀਗੀਆਂ, ਲੇਕਿਨ ਅੱਜ ਜਿਹੜਾ ਵਾ ਜਿਹੜਾ ਮੇਨ ਜਿਹੜਾ ਦੁੱਧ ਦਿੰਦੀਆਂ ਨੇ, ਜਿਨ੍ਹਾਂ ਨਾਲ ਇਹਨਾਂ ਦਾ ਰੋਜ਼ਗਾਰ ਚੱਲਦਾ ਵਾ, 1-1 ਲੱਖ ਰੁਪਏ ਦੀ ਗਊ ਹੈ, ਜਿਨ੍ਹਾਂ ਨੂੰ ਕੁਝ ਦੇ ਕੇ ਉਹਨਾਂ ਜਿਹੜੀ ਮੌਤ ਦੇ ਘਾਟ ਉਤਾਰਿਆ ਗਿਆ। ਬਹੁਤ ਹੀ ਨਿੰਦਨੀय ਗੱਲ ਹੈ। ਜਿਹੜੀਆਂ ਗਊਆਂ ਦੀ ਹੱਤਿਆ ਕੀਤੀ ਗਈ ਹੈ, ਉਹਨਾਂ ਦੇ ਮੂੰਹ ਦੇ ਵਿੱਚੋਂ ਹੀ ਬਲੱਡ ਨਿਕਲ ਰਿਹਾ। ਅਸੀਂ ਅੱਜ ਮੌਕੇ ਤੇ ਆ ਕੇ ਜਿਹੜੇ AMRITSAR ਦੇ ਡੀਸੀਪੀ ਸਾਹਿਬ ਨੇ, DCP law and order Alam ji, ਉਹਨਾਂ ਨਾਲ ਵੀ ਗੱਲ ਕੀਤੀ ਹੈ ਇਸ ਰਿਗਾਰਡਿੰਗ। ਉਹਨਾਂ ਨੇ ਇੱਕ ਟੀਮ ਜਿਹੜੀ ਅਸੀਂ ਕਹਿੰਦੇ ਨੇ ਕਿ ਅਸੀਂ ਬਣਾ ਕੇ ਜੋ ਮੈਨੂਅਲੀ, ਕਿਉਂਕਿ ਇੱਥੇ ਕੈਮਰੇ ਨਹੀਂ ਲੱਗੇ ਹੋਏ, ਤੇ ਇੱਕ ਜਿਹੜਾ ਵਾ ਮੈਨੂਅਲੀ ਜਿਹੜਾ ਵਾ ਇੱਥੋਂ ਦੀ ਸਾਰੀ ਇਨਕੁਆਇਰੀ ਕੀਤੀ ਜਾਏਗੀ। ਏਸੀਪੀ ਜਿਹੜੇ ਨੇ ਜਸਪਾਲ ਜੀ, ਉਹਨਾਂ ਨਾਲ ਵੀ ਮੇਰੀ ਗੱਲ ਹੋ ਗਈ ਹੈ। ਪੁਲਿਸ ਪ੍ਰਸ਼ਾਸਨ ਵੀ ਜਿਹੜਾ ਮੌਕੇ ਤੇ ਪਹੁੰਚ ਚੁੱਕਾ ਵਾ। ਤੇ ਇੱਥੇ ਅਸੀਂ ਇੱਕ ਸਭ ਤੋਂ ਪਹਿਲਾਂ ਗੱਲ ਕਵਾਂਗੇ ਕਿ ਅਗਰ ਕਿਸੇ ਨੇ ਵੀ ਰੰਜਿਸ਼ ਸੀਗੀ ਇਹਨਾਂ ਦੇ ਨਾਲ, ਡੇਅਰੀ ਵਾਲੇ ਨਾਲ ਅਗਰ ਕਿਸੇ ਰੰਜਿਸ਼ ਸੀਗੀ, ਤੇ ਇਹਨਾਂ ਦੇ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ, ਨਾ ਕਿ ਇਹਨਾਂ ਬੇਜ਼ੁਬਾਨਾਂ ਦੇ ਉੱਪਰ ਜਿਹੜਾ ਵਾ ਇਸ ਤਰੀਕੇ ਦੇ ਨਾਲ ਜ਼ੁਲਮ ਅਤਿਆਚਾਰ ਕੀਤਾ, ਬਹੁਤ ਹੀ ਨਿੰਦਨੀय ਹੈ। ਇਸ ਸੰਬੰਧ ਵਿੱਚ ਡਿਪਟੀ ਡਾਇਰੈਕਟਰ ਜਿਹੜੇ ਨੇ ਐਨੀਮਲ ਹਸਬੈਂਡਰੀ ਦੇ ਨਵਰਾਜ ਜੀ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈ। ਉਹ ਡਾਕਟਰ ਪੰਨੂ ਜੀ ਦੀ ਉਹਨਾਂ ਨੇ ਡਿਊਟੀ ਲਗਾਤੀ ਹੈ। ਟੀਮ ਬਣਾ ਕੇ ਤੇ ਇਹਨਾਂ ਗਊਆਂ ਦਾ ਜਿਹੜਾ ਪੋਸਟਮਾਰਟਮ ਜਿਹੜਾ ਜਲਦੀ ਕਰ ਦਿੱਤਾ ਜਾਏਗਾ। ਤੇ ਅਸੀਂ ਪਰਿਵਾਰ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਇਹ ਨਾ ਜਦੋਂ ਦੀ ਕਾਲ ਆਈ ਹੈ ਇਹਨਾਂ ਦਾ ਬਹੁਤ ਹੀ ਰੋ ਰੋ ਕੇ ਬੁਰਾ ਹਾਲ, ਕਿਉਂਕਿ ਇਹਨਾਂ ਦਾ ਸੋਰਸ ਆਫ ਇਨਕਮ ਸਿਰਫ ਇਹ ਤਿੰਨ ਗਊਆਂ ਸੀਗੀਆਂ, ਤੇ ਬਹੁਤ ਹੀ ਨਿੰਦਨੀय ਹੈ, ਬਹੁਤ ਸ਼ਰਮ ਵਾਲੀ ਗੱਲ ਹੈ। ਤੇ ਜਿਹੜੇ ਲੋਕਾਂ ਨੇ ਇਹ ਕੀਤਾ, ਮੈਂ ਇੱਕ ਉਹਨੂੰ ਗੱਲ ਕਵਾਂਗਾ ਵੀ ਇਹ ਕਲਯੁੱਗ ਨਹੀਂ ਚੱਲ ਰਿਹਾ, ਕਰਯੁੱਗ ਚੱਲ ਰਿਹਾ। ਤੂੰ ਅੱਜ ਇਹ ਬੇਜ਼ੁਬਾਨਾਂ ਨਾਲ ਕੀਤਾ ਵਾ, ਕੱਲ ਤੇਰੇ ਨਾਲ ਜਾਂ ਤੇਰੇ ਪਰਿਵਾਰ ਨਾਲ ਖੁਦ ਹੀ ਤੂੰ ਦੇਖ ਲੇਗਾ ਕਿ ਤੁਹਾਡਾ ਕੀ ਹਾਲ ਹੈ। ਤੇ ਜਿਸ ਤਰੀਕੇ ਨਾਲ ਤੜਫ ਤੜਫ ਕੇ ਮਰੇ ਨੇ ਬੇਜ਼ੁਬਾਨ, ਇਸੇ ਤਰੀਕੇ ਨਾਲ ਤੁਹਾਡੀ ਵੀ ਮੌਤ ਹੋਏਗੀ।
ਸਰ, ਉਹ ਵੇਖੋ ਕਿਵੇਂ ਪਈ, ਵੇਖੋ ਰਿਲੀਜ਼।
ਕੀ ਕਹਿਣਾ ਚਾਹੋਗੇ? ਬੜੀ ਮੰਦਭਾਗੀ ਘਟਨਾ ਜਿਹੜੀ ਕਿ ਇੱਥੇ ਵਾਪਰੀ ਹੈ, ਕੀ ਕਹਿਣਾ ਚਾਹੋਗੇ?
ਮੈਂ ਐਸਆਈ ਰਜਿੰਦਰ ਸਿੰਘ, ਇੰਚਾਰਜ ਫਤਾਹਪੁਰ ਚੌਂਕੀ। ਇਹ ਬਹੁਤ ਮਾੜਾ ਹੋਇਆ। ਮੈਂ ਇੱਥੇ ਆ ਕੇ ਇਹਨਾਂ ਨੇ ਮੈਨੂੰ ਅਭਿਸ਼ੇਕ ਜੀ ਨੇ ਦੱਸਿਆ ਵੀ ਸਾਡੀਆਂ ਗਾਵਾਂ ਇੱਦਾਂ ਹੋ ਗਈਆਂ। ਅਸੀਂ ਮੌਕਾ ਵੇਖਿਆ ਆ ਕੇ, ਹੁਣ ਡਾਕਟਰ ਸਾਹਿਬ ਦੀ ਐਪਲੀਕੇਸ਼ਨ ਲਿਖ ਕੇ ਤੇ ਉਹਨਾਂ ਦੀ ਡਿਊਟੀ ਲੱਗ ਗਈ ਆ। ਉਹ ਆਉਂਦੇ ਆ ਤੇ ਇਹਨਾਂ ਦਾ ਪੋਸਟਮਾਰਟਮ ਕਰਕੇ ਜੋ ਵੀ ਬਣਦੀ ਕਾਰਵਾਈ, ਜੇ ਇਹਨਾਂ ਨੂੰ ਫਿਰ ਵੀ ਅੱਗੋਂ ਪਿੱਛੋਂ ਵੀ ਕਿਤੇ ਕੋਈ ਸ਼ੱਕ ਮਿਲੇ ਤਾਂ ਸਾਨੂੰ ਇਨਫੋਰਮੇਸ਼ਨ ਜੋ ਮਰਜ਼ੀ ਅੱਧੀ ਰਾਤ ਨੂੰ ਆਉਣ, ਇਹਨਾਂ ਦੀ ਉਹਦੇ ਮੁਤਾਬਕ ਕਾਰਵਾਈ ਕਾਨੂੰਨੀ ਕੀਤੀ ਜਾਊ।
ਕੱਲ੍ਹ ਦੀਆਂ ਗਊਆਂ ਮਰੀਆਂ ਹੋਈਆਂ ਨੇ, ਕੱਲ੍ਹ ਵੀ ਤੁਸੀਂ ਆਏ ਸੀ ਇੱਥੇ, ਤੇ ਕੱਲ੍ਹ ਦੀ ਕੋਈ ਜਾਂਚ ਪੜਤਾਲ ਕੁਝ ਕੀਤੀ?
ਜਾਂਚ ਪੜਤਾਲ ਇਹਨਾਂ ਦੀ ਕੀਤੀ, ਅਸਲ 'ਚ ਇਹਨਾਂ ਦੇ ਕੈਮਰਾ ਨਹੀਂ ਹੈਗਾ ਇੱਥੇ ਲਾਗੇ ਸਾਗੇ, ਕੈਮਰਾ ਕਿਤੇ ਵੀ ਨਹੀਂ ਹੈਗਾ। ਤੇ ਇਹਨਾਂ ਨੂੰ ਇਹ ਗੱਲ ਕਹੀ ਆ ਵੀ ਜੇ ਕੋਈ ਸ਼ੱਕ ਜ਼ਾਹਰ ਕਰਦੇ ਸਾਨੂੰ ਦੱਸ ਦਿਓ। ਰਾਤ ਅਸੀਂ ਆਏ ਹਾਂ, ਮੌਕਾ ਵੇਖ ਕੇ ਐਪਲੀਕੇਸ਼ਨ ਉਸ ਵੇਲੇ ਲਿਖ ਕੇ ਕਾਰਵਾਈ ਅਸੀਂ ਕਾਨੂੰਨੀ ਕਾਰਵਾਈ ਅਸੀਂ ਕਰਤੀ ਹੈ ਸ਼ੁਰੂ ਤੇ ਜੋ ਵੀ ਰਿਪੋਰਟ ਆਊਗੀ ਪੋਸਟਮਾਰਟਮ ਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਜੀ। ਠੀਕ।